ਮੈਂ ਤੁਹਾਨੂੰ ਉੱਥੇ ਵੀ ਬੇਨਤੀ ਕੀਤੀ ਬਟਾਲੇ, ਇਸ ਮਿੱਲ ਦਾ ਸਰ ਅਠਾਰਾਂ ਕਰੋੜ ਰੁਪਈਆ ਜਿਹੜਾ ਉਹ ਰਿਪੇਅਰ ਦਾ ਹੈ, ਉਹ ਹੁਣ ਸਾਡੀ ਮਿੱਲ ਸ਼ੁਰੂ ਹੋਣੀ ਆ। ਪਲੀਜ਼ ਉਹ ਜੇ ਤੁਸੀਂ ਕਰਾ ਦੋਗੇ ਉਹ ਬੜਾ ਵਧੀਆ ਰੂ। ਇੱਕ ਸਰ ਇੱਥੇ ਜਿੱਥੇ ਆਪਾਂ ਬੈਠੇ ਆ, ਮੈਂ ਫਾਈਲ ਦੇ ਦਿੱਤੀ ਆ, ਇੱਥੋਂ ਹੀ ਸਿੱਧੀ ਇੱਕ ਸੜਕ ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰਦੁਆਰੇ ਨੂੰ ਜਾਂਦੀ ਆ, ਗੁਰੂ ਕੇ ਬਾਗ ਸਾਹਿਬ ਨੂੰ। ਪਲੀਜ਼ ਇੱਕ ਉਹ ਸੜਕ ਕਰਾ ਦਿਓ, ਸਾਡੇ ਬੜੇ ਵੱਡੇ ਉੱਥੇ ਧਾਰਮਿਕ ਸਮਾਗਮ ਹੋਣੇ ਆ। ਉਹ ਮੈਂ ਫਾਈਲ ਦੇ ਦਿੱਤੀ ਸਰ, ਇੰਨੀ ਕੁ ਬੇਨਤੀ। ਮਾਨ ਸਾਹਿਬ, ਇਹ ਬੇਨਤੀ ਕਰਨੀ ਆ ਕਿ ਸਾਡੇ ਰਾਵੀ ਦਰਿਆ ਦੀ ਡੀਸਿਲਟਿੰਗ ਜਿਹੜੀ ਹੈ ਉਹ ਬਹੁਤ ਹੋਣ ਵਾਲੀ ਆ। ਤੁਸੀਂ ਅਸੈਂਬਲੀ ਦੇ ਵਿੱਚ ਅਨਾਉਂਸਮੈਂਟ ਕੀਤੀ ਸੀਗੀ, ਉਹ ਸਾਡੀ ਡੀਸਿਲਟਿੰਗ ਕਰਾ ਦਿਓ ਤੇ ਸਾਡੀਆਂ ਜ਼ਮੀਨਾਂ ਬਚ ਜਾਣਗੀਆਂ। ਨਹੀਂ ਤਾਂ ਮਾਨ ਸਾਹਿਬ, ਹਰ ਸਾਲ ਹੀ ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਦਰਿਆ ਬੁਰਦ ਹੋਈ ਜਾਂਦੀਆਂ, ਸਾਡੇ ਕੋਲ ਖਾਣ ਲਈ ਕੋਈ ਜਿਹੜਾ ਉਹ ਦਾਣਾ ਨਹੀਂ ਰਹਿਣਾ, ਪਾਉਣ ਲਈ ਕੋਈ ਕੱਪੜਾ ਨਹੀਂ ਰਹਿਣਾ। ਇਸ ਕਰਕੇ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿੱਦਾਂ ਤੁਸੀਂ ਸਾਡੀ ਇਹ ਗੱਲ, ਸਾਡੀ ਇਹ ਅਪੀਲ ਮੰਨੀ ਸੀ ਕਿ ਜਿਸ ਦਾ ਖੇਤ ਉਸ ਦੀ ਰੇਤ, ਉਸੇ ਤਰ੍ਹਾਂ ਹੀ ਦਰਿਆ ਦੀ ਡੀਸਿਲਟਿੰਗ ਕਰਾ ਦਿਓ ਤੇ ਸਾਡੀ ਜ਼ਮੀਨ ਦਰਿਆ ਬੁਰਦ ਹੋਣ ਤੋਂ ਬਚਾ ਲਓ। ਪ੍ਰਧਾਨ ਸੰਧੂ ਸਾਹਿਬ, ਸਾਡੇ ਐਫ ਸੀ ਆਰ ਸਾਹਿਬ ਅਨੁਰਾਗ ਵਰਮਾ ਜੀ, ਡੀਸੀ ਅੰਮ੍ਰਿਤਸਰ, ਐਸਐਸਪੀ ਸਾਹਿਬ, ਸੀਪੀ ਸਾਹਿਬ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ ਸਭ ਦਾ। ਤੁਸੀਂ ਅਜਨਾਲੇ ਚੋਂ ਦੂਰੋਂ ਦੂਰੋਂ ਚੱਲ ਕੇ ਆਏ ਹੋ। ਮੈਂ ਮਾਨ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਜਿਹੜੀ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਵੰਡਣ ਦੀ ਮੁਹਿੰਮ ਜਿਹੜੀ ਹੈ ਉਹ ਸਾਡੀ ਧਰਤੀ ਤੋਂ, ਅਜਨਾਲੇ ਤੋਂ ਜਿਹੜੀ ਸ਼ੁਰੂ ਕੀਤੀ ਹੈ। ਮਾਨ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਦੇ 'ਚ ਉਹ ਕਿਸਾਨ ਵੀ ਬੈਠੇ ਆ ਜਿਨ੍ਹਾਂ ਬਾਰੇ ਤੁਸੀਂ ਇੱਕ ਪਾਲਿਸੀ ਬਣਾਈ ਹੈ, ਜਿਸ ਦਾ ਖੇਤ ਉਸ ਦੀ ਰੇਤ। ਕਿਸਾਨ ਆਪਣੀ ਰੇਤ ਕੱਢ ਰਹੇ ਆ ਔਰ ਇਹਨਾਂ 'ਚ ਬਹੁਤ ਸਾਰੇ ਕਿਸਾਨ ਬੈਠੇ ਆ ਜਿਨ੍ਹਾਂ ਦੀ ਹੜ੍ਹਾਂ ਦੇ ਵਿੱਚ ਜ਼ਮੀਨ ਜਿਹੜੀ ਹੈ ਉਹ ਦਰਿਆ ਬੁਰਦ ਹੋ ਗਈ ਹੈ। ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਪਹਿਲੇ ਮੁੱਖ ਮੰਤਰੀ ਹੋ ਪੰਜਾਬ ਦੇ ਜਿਨ੍ਹਾਂ ਨੇ ਦਰਿਆ ਬੁਰਦ ਜ਼ਮੀਨ ਵਾਸਤੇ ਅਠਾਰਾਂ ਹਜ਼ਾਰ ਅੱਠ ਸੌ ਰੁਪਈਆ ਜਿਹੜਾ ਮੁਆਵਜ਼ਾ ਦੇਣ ਦਾ ਸਰ ਅਨਾਉਂਸਮੈਂਟ ਕੀਤੀ ਹੈ। ਉੱਨੀ ਸੌ ਪਚਵੰਜਾ 'ਚ ਵੀ ਹੜ੍ਹ ਆਏ, ਅਠਾਸੀ 'ਚ ਵੀ ਆਏ, ਪਚਾਨਵੇਂ 'ਚ ਆਏ, ਤੇਈ 'ਚ ਆਏ, ਹੁਣ ਆਏ। ਮਾਨ ਸਾਹਿਬ, ਕਿਸੇ ਨੇ ਵੀ ਅੱਜ ਤੱਕ ਦਰਿਆ ਬੁਰਦ ਜ਼ਮੀਨ ਦਾ ਕੋਈ ਪੈਸਾ ਨਹੀਂ ਦਿੱਤਾ, ਪਰ ਤੁਸੀਂ ਪਹਿਲੇ ਮੁੱਖ ਮੰਤਰੀ ਹੋ ਜਿਨ੍ਹਾਂ ਨੇ ਅੱਜ ਸਾਡੀ ਜਿਹੜੀ ਬਾਂਹ ਫੜੀ ਹੈ। ਇਹ ਸਾਰੇ ਕਿਸਾਨ ਵਿਚਾਰੇ ਹੜ੍ਹ ਦੇ ਮਾਰੇ ਜਿਹੜੇ ਅੱਜ ਤੁਹਾਡੇ ਕੋਲ ਆਏ ਆ। ਸੋ ਮੈਂ ਬਹੁਤਾ ਨਹੀਂ ਬੋਲਣਾ, ਮੈਨੂੰ ਪੂਰਨ ਆਸ ਹੈ ਕਿ ਤੁਸੀਂ ਪੰਜਾਬ ਦੇ ਲੋਕਾਂ ਦੀ ਜਿੱਥੇ ਬਾਂਹ ਫੜਦੇ ਹੋ, ਉੱਥੇ ਸਾਡੀ ਬਾਂਹ ਅਜਨਾਲੇ ਵਾਲਿਆਂ ਦੀ, ਜਿਨ੍ਹਾਂ ਨੂੰ ਰਾਵੀ ਦਰਿਆ ਮਾਰ ਪਾਉਂਦਾ, ਜਿਨ੍ਹਾਂ ਨੂੰ ਕੰਡਿਆਂ ਵਾਲੀ ਤਾਰ ਮਾਰ ਪਾਉਂਦੀ ਹੈ। ਬਸ ਮੈਂ ਤੁਹਾਨੂੰ ਮਾਨ ਸਾਹਿਬ ਇਹ ਬੇਨਤੀ ਕਰਨੀ ਹੈ ਕਿ ਸਾਡੇ ਰਾਵੀ ਦਰਿਆ ਦੀ ਡੀਸਿਲਟਿੰਗ ਜਿਹੜੀ ਹੈ ਉਹ ਬਹੁਤ ਹੋਣ ਵਾਲੀ ਆ। ਤੁਸੀਂ ਅਸੈਂਬਲੀ ਦੇ ਵਿੱਚ ਅਨਾਉਂਸਮੈਂਟ ਕੀਤੀ ਸੀਗੀ, ਉਹ ਸਾਡੀ ਡੀਸਿਲਟਿੰਗ ਕਰਾ ਦਿਓ ਤੇ ਸਾਡੀਆਂ ਜ਼ਮੀਨਾਂ ਬਚ ਜਾਣਗੀਆਂ। ਨਹੀਂ ਤਾਂ ਮਾਨ ਸਾਹਿਬ ਹਰ ਸਾਲ ਹੀ ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਦਰਿਆ ਬੁਰਦ ਹੋਈ ਜਾਂਦੀਆਂ, ਸਾਡੇ ਕੋਲ ਖਾਣ ਲਈ ਕੋਈ ਜਿਹੜਾ ਉਹ ਦਾਣਾ ਨਹੀਂ ਰਹਿਣਾ, ਪਾਉਣ ਲਈ ਕੋਈ ਕੱਪੜਾ ਨਹੀਂ ਰਹਿਣਾ। ਇਸ ਕਰਕੇ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿੱਦਾਂ ਤੁਸੀਂ ਸਾਡੀ ਇਹ ਗੱਲ, ਸਾਡੀ ਇਹ ਅਪੀਲ ਮੰਨੀ ਸੀ ਕਿ ਜਿਸ ਦਾ ਖੇਤ ਉਸ ਦੀ ਰੇਤ, ਉਸੇ ਤਰ੍ਹਾਂ ਹੀ ਦਰਿਆ ਦੀ ਡੀਸਿਲਟਿੰਗ ਕਰਾ ਦਿਓ ਤੇ ਸਾਡੀ ਜ਼ਮੀਨ ਦਰਿਆ ਬੁਰਦ ਹੋਣ ਤੋਂ ਬਚਾ ਲਓ। ਬਸ ਮੈਂ ਇਹ ਤੁਹਾਨੂੰ ਮਾਨ ਸਾਹਿਬ ਕਹਿਣਾ, ਇੱਕ ਵਾਰ ਮੈਂ ਫੇਰ ਤੁਹਾਨੂੰ ਪੂਰੇ ਅੰਮ੍ਰਿਤਸਰ ਜ਼ਿਲ੍ਹੇ ਵੱਲੋਂ, ਮਾਝੇ ਦੀ ਧਰਤੀ ਵੱਲੋਂ, ਅਜਨਾਲੇ ਨਿਵਾਸੀਆਂ ਵੱਲੋਂ ਜੀ ਆਇਆਂ ਕਹਿਣਾ, welcome ਕਹਿਣਾ। ਮੈਨੂੰ ਪੂਰਨ ਆਸ ਵੀ ਆ ਆਪਣੇ ਮੁੱਖ ਮੰਤਰੀ ਤੇ, ਪਰ ਇਹ ਮੁੱਖ ਮੰਤਰੀ ਆ ਕਿ ਇਹਨੇ ਅੱਜ ਤੱਕ ਕੋਈ ਪੈਸਾ ਨਹੀਂ ਦਿੱਤਾ। ਅਠਾਰਾਂ ਹਜ਼ਾਰ ਅੱਠ ਸੌ ਰੁਪਈਆ ਇਹ ਪਹਿਲੇ ਮੁੱਖ ਮੰਤਰੀ ਆ ਜਿਹੜੇ ਤੁਹਾਨੂੰ ਦੇਣ ਲੱਗੇ। ਪਹਿਲੀ ਪੰਜਾਬ ਸਰਕਾਰ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ। ਔਰ ਇਹਨਾਂ ਨੇ ਅਸੈਂਬਲੀ ਦੇ ਵਿੱਚ ਕੀ ਕਿਹਾ ਸੀਗਾ ਕਿ ਪੰਦਰਾਂ ਅਕਤੂਬਰ ਤੋਂ ਮੁਆਵਜ਼ਾ ਵੰਡਣ ਦੀ ਮੁਹਿੰਮ ਸ਼ੁਰੂ ਕਰਾਂਗੇ। ਅੱਜ ਤੇਰਾਂ ਤਰੀਕ ਹੈ, ਤੁਹਾਡੇ ਦਰਬਾਰ 'ਚ ਆ ਗਿਆ, ਜੋ ਕਹਿੰਦਾ ਉਹੀ ਕਰਕੇ ਇਹ ਮੁੱਖ ਮੰਤਰੀ ਸਾਹਿਬ ਤੁਹਾਨੂੰ ਦਿਖਾਉਂਦੇ ਆ। ਸੋ ਮੈਂ ਇੱਕ ਵਾਰ ਫੇਰ, ਕਿਉਂਕਿ ਅਸੀਂ ਹੜ੍ਹ ਪੀੜਤ ਹਾਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਲਾਜ਼ਮੀ ਸੀਐਮ ਸਾਹਿਬ ਜਿਹੜਾ ਸਾਡਾ ਹਮੇਸ਼ਾ ਖਿਆਲ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।